ਮੈਂ ਮਾਫੀ ਵੀ ਮੰਗ ਲਈ ਯਾਰ, ਠੀਕ ਹੈ। ਤੁਸੀਂ ਮੇਰੇ ਤੇ ਪਰਚਾ ਵੀ ਦਰਜ ਕਰਵਾਤਾ ਜੋ ਕਰਵਾਉਣਾ ਸੀ, ਠੀਕ ਹੈ ਜੀ। ਉਹ ਤੋਂ ਬਾਅਦ ਤੁਸੀਂ ਮੇਰੇ ਘਰ ਮੂਹਰੇ ਵੀ ਚੱਲ ਗਏ, ਉੱਥੇ ਵੀ ਬੁਰਾ ਭਲਾ ਬੋਲ ਲਿਆ, ਠੀਕ ਹੈ ਜੀ। ਉਹ ਤੋਂ ਬਾਅਦ ਯਾਰ ਤੁਸੀਂ ਮੇਰੀ ਮਾਂ ਤੋਂ ਵੀ ਹੱਥ ਬੰਨ੍ਹਵਾ ਲਏ, ਠੀਕ ਹੈ। ਉਹ ਤੋਂ ਬਾਅਦ ਤੁਸੀਂ ਮੇਰੇ ਪਿਓ ਤੋਂ ਵੀ ਹੱਥ ਬੰਨ੍ਹਵਾ ਲਏ, ਦੋਨਾਂ ਦੇ ਹੱਥ ਜੜਵਾਤੇ, ਠੀਕ ਹੈ ਜੀ, ਹਨਾ। ਉਹ ਤੋਂ ਬਾਅਦ ਬਾਈ ਅੱਜ ਮੇਰਾ ਸ਼ੋਅ ਸੀ, ਤੁਸੀਂ ਉਹ ਵੀ ਕੈਨਸਲ ਕਰਵਾ ਲਿਆ ਬਾਈ, ਉਹ ਵੀ ਮੰਨ ਲਿਆ। ਉਹ ਤੋਂ ਬਾਅਦ ਬਾਈ ਤੁਸੀਂ ਮੇਰੇ ਕਿੱਤੇ ਨੂੰ ਵੀ ਮਾੜਾ ਚੰਗਾ ਕਹਿਤਾ, ਉਹ ਵੀ ਮੈਂ ਮੰਨ ਲਈ ਬਾਈ ਗੱਲ, ਠੀਕ ਹੈ ਨਾ ਜੀ, ਠੀਕ ਹੈ। ਉਹ ਤੋਂ ਬਾਅਦ ਤੁਸੀਂ ਸਾਰੀਆਂ ਚੀਜ਼ਾਂ ਕਰ ਕਰਾ ਕੇ ਹਨਾ ਤੁਸੀਂ ਕਹਿਤਾ ਵੀ ਜੀ ਇੱਦਾਂ ਦਾ ਕਰਕੇ ਵੀ ਸਿੱਧੂ ਨੂੰ ਫਲਾਨਾ ਧਮਕਾ ਜੇ ਉਹ, ਮੈਨੂੰ ਕੋਈ ਚੱਕਰ ਨਹੀਂ ਜੀ। ਪਰ ਮੈਨੂੰ ਇੱਕ ਗੱਲ ਦੱਸ ਦਿਓ ਬਾਈ ਜੀ, ਮੈਂ ਤੁਹਾਨੂੰ ਸਾਰਿਆਂ ਨੂੰ ਇੱਕੋ ਹੀ ਗੱਲ ਪੁੱਛਦਾ ਵੀ ਤੁਸੀਂ ਇਹ ਸਾਰੀਆਂ ਚੀਜ਼ਾਂ ਕਰਕੇ ਤੁਸੀਂ ਮੈਨੂੰ ਇੱਕ ਮੈਨੂੰ ਮੇਰੇ ਵਾਹਿਗੁਰੂ ਨਾਲ ਜੋੜਨ ਦੀ ਕੋਸ਼ਿਸ਼ ਕੀਤੀ ਹੈ ਜਾਂ ਤੋੜਨ ਦੀ ਕੋਸ਼ਿਸ਼ ਕੀਤੀ ਹੈ? ਬਸ ਮੈਂ ਇੰਨਾ ਕੁ ਸਵਾਲ ਦਾ ਜਵਾਬ ਮੰਗਦਾ ਵੀ ਤੁਸੀਂ ਮੈਨੂੰ ਜੋੜਿਆ ਜਾਂ ਤੋੜਿਆ, ਠੀਕ ਹੈ ਨਾ ਜੀ। ਤੁਸੀਂ ਕਿੱਤਾ ਤੁਸੀਂ ਮੇਰਾ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਹੈ ਨਾ ਵੀ ਮੈਂ ਇਹਨੂੰ।